ਸਾਨੂੰ ਨਾ ਬਹੁਤ ਸਾਰੇ ਜਾਣੇ ਵੀ ਇਹ ਪੁੱਛੀ ਜਾਂਦੇ ਸੀ ਵੀ ਤੁਸੀਂ ਉਹ ਕਾਟੋ ਦੇ ਬੱਚੇ ਦਾ ਕੀ ਕੀਤਾ, ਤੇ ਅਸੀਂ ਨਾ ਉਹਨੂੰ ਛੱਡਤਾ ਸੀਗਾ ਵੀ ਅਸੀਂ ਜਦੋਂ ਅਗਲੇ ਦਿਨ ਗਏ ਹਨਾ ਉੱਥੇ, ਤੇ ਕਾਟੋ ਅਸੀਂ ਦੇਖ ਲਈ ਸੀਗੀ ਉੱਥੇ ਤੁਰੀ ਫਿਰਦੀ, ਤੇ ਹਰਜੀਤ ਨੇ ਕੀਤਾ ਨਾ ਕੱਪੜੇ ਦੇ ਉੱਤੇ ਰੱਖ ਕੇ ਉਹਨੂੰ ਉੱਥੇ ਰੱਖਿਆ ਹੀ ਸੀਗੇ ਉਹ, ਤੇ ਮੈਂ ਇਹਦੇ ਵਿੱਚ ਵੀਡੀਓ ਵੀ ਲਾਉਂਗੀ ਉਹ ਥੋੜੀ ਜੀ। ਤੇ ਫਿਰ ਅਸੀਂ ਵੀਡੀਓ ਬਣਾਈ ਸੀ ਦੂਰ ਖੜ ਕੇ, ਅਸੀਂ ਅੱਧਾ ਘੰਟਾ ਖੜੇ ਰਹੇ ਉੱਥੇ, ਦੇਖੀ ਗਏ ਵੀ ਇਹ ਲੈ ਕੇ ਜਾਊਗੀ ਕਿ ਨਹੀਂ ਲੈ ਕੇ ਜਾਂਦੀ। ਫਿਰ ਉਹ ਲੈ ਗਈ ਸੀਗੀ ਆਪਦੇ ਬੱਚੇ ਨੂੰ ਚੱਕ ਕੇ। ਫਿਰ ਸਾਨੂੰ ਇਹ ਸੀ ਵੀ ਕਈ ਵਾਰੀ ਸਾਡੇ ਤੋਂ ਉਹੋ ਜਿਹੀ ਕੇਅਰ ਨਾ ਹੋਈ ਹਨਾ,
ਕਿਉਂਕਿ ਮੈਂ ਜਿਹੜੀ ਮਾਂ ਦੀ ਬੁੱਕਲ ਹੁੰਦੀ ਹੈ ਨਾ, ਉਹ ਮਾਂ ਦੀ ਬੁੱਕਲ ਹੀ ਹੁੰਦੀ ਹੈ, ਚਾਹੇ ਅਸੀਂ ਉਹਨੂੰ ਕਿਤੇ ਮਰਜ਼ੀ ਪਾ ਲੈਂਦੇ, ਪਰ ਜਿਹੜੀ ਗੱਲ ਜਿਹੜਾ ਉਹਨੇ ਆਪਣੇ ਮਾਂ ਦੇ ਬੁੱਕਲ ਦੇ ਵਿੱਚ ਸੁੱਖ ਲੈਣਾ ਸੀਗਾ, ਉਹ ਸਾਥੋਂ ਨਹੀਂ ਦਿੱਤਾ ਜਾਣਾ ਸੀ ਉਹਨੂੰ, ਹਨਾ।
ਹੂੰ ਸਹੀ ਗੱਲ ਆ। ਹਾਂ, ਤੇ ਤਾਂ ਕਰਕੇ ਫਿਰ ਸਾਨੂੰ ਇਹ ਹੋਇਆ ਵੀ ਸਾਨੂੰ ਇਹਨੂੰ ਵੀ ਉਹੀ ਕਰ ਦੇਣਾ ਚਾਹੀਦਾ, ਕਿਉਂਕਿ ਉਹ ਤਾਂ ਸਾਡੀ ਇੱਕ ਮਜਬੂਰੀ, ਸਾਨੂੰ ਇਹ ਸੀਗਾ ਵੀ ਕੋਈ ਹੈ ਨਹੀਂ ਵੀ ਕੋਈ ਹੋਰ ਪੰਛੀ ਨਾ ਲੈ ਜੇ ਚੱਕ ਕੇ ਇਹਨੂੰ, ਤਾਂ ਕਰਕੇ ਅਸੀਂ ਲੈ ਆਏ ਸੀ।
ਫਿਰ ਸਵੇਰੇ ਸਵੇਰੇ ਕੋਈ ਪੰਛੀ ਹੁੰਦਾ ਵੀ ਨਹੀਂ ਹੈਗਾ ਸਵੇਰੇ ਸਵੇਰੇ, ਤਾਂ ਅਸੀਂ ਉਹ ਰੱਖਤਾ ਸੀਗਾ।
ਹਾਂ, ਤੇ ਫਿਰ ਹਰਜੀਤ ਉੱਥੇ ਖੜੇ ਰਹੇ ਜਿੰਨਾ ਚਿਰ ਉਹ ਲੈ ਕੇ ਨਹੀਂ ਗਈ ਹੈਗੀ, ਫਿਰ ਉਹ ਲੈ ਗਈ ਸੀਗੀ ਚੱਕ ਕੇ ਉਹਨੂੰ।
ਤੇ ਹਾਂ, ਅਸੀਂ ਥੋੜ੍ਹੀ ਜਿਹੀ ਵੀਡੀਓ ਲਾ ਦਾਂਗੇ ਵਿੱਚ, ਜਦੋਂ ਲੈ ਕੇ ਗਈ ਉਹ ਤਾਂ ਨਹੀਂ ਹੈਗੀ, ਪਰ ਕੋਲੇ ਫਿਰਦੀ ਸੀ ਉਸ ਟਾਈਮ ਤੇ ਅਸੀਂ ਉੱਥੇ ਰੱਖਤਾ ਸੀਗਾ ਉਹਨੂੰ।
ਹਾਂ ਹਾਂ।